ਪਠਾਨਕੋਟ ਦੀ ਸ਼ਾਹ ਕਲੋਨੀ ਤੋਂ ਬੱਚੇ ਨੂੰ ਕਿਡਨੈਪ ਕਰਨ ਦੀ ਘਟਨਾ ਸਾਹਮਣੇ ਆਈ ਸੀ ਤੇ ਜਿਸ ਦੇ ਚਲਦੇ ਦੱਸ ਦਈਏ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਮਹਿਜ਼ ਸੱਤ ਘੰਟਿਆਂ ਦੌਰਾਨ ਹੀ ਬੱਚੇ ਨੂੰ ਕਿਡਨੈਪਰਾਂ ਦੇ ਕੋਲੋਂ ਬਰਾਮਦ ਕਰ ਲਿਆ ਤੇ ਉਸੇ ਕੜੀ ਦੇ ਚਲਦੇ ਅੱਜ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਜਿਸ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਦਈਏ। ਦੱਸ ਦਈਏ ਇਸ ਸੰਬੰਧੀ ਅ, ਜਾਣਕਾਰੀ ਐਸਐਸਪੀ ਪਠਾਨਕੋਟ ਨੇ ਦਿੰਦੇ ਹੋਏ ਦੱਸਿਆ ਹੈ ਕਿ ਬੱਚੇ ਦੀ ਕਿਡਨੈਪਿੰਗ ਤੋਂ ਬਾਅਦ ਉਹਨਾਂ ਵੱਲੋਂ ਟੀਮਾਂ ਬਣਾਈਆਂ ਗਈਆਂ ਸੀ ਕਿ ਆਖਰਕਾਰ ਇਸ ਘਟਨਾ ਨੂੰ ਜਿਹੜਾ ਅੰਜਾਮ ਹੈ ਉਹ ਕਿਸ ਤਰ੍ਹਾਂ ਦਿੱਤਾ ਗਿਆ ਤੇ ਕਿਸ ਤਰ੍ਹਾਂ ਇਹ ਘਟਨਾ ਘਟਨਾ ਜਿਹੜੀ ਹੈ ਉਹ ਵਾਪਰੀ। ਉਹਨਾਂ ਦੱਸਿਆ ਕਿ ਪੀੜਤ ਬੱਚੇ ਦੇ ਪਿਤਾ ਦੇ ਸ਼ੋਰੂਮ ਵਿਖੇ ਇੱਕ ਲੜਕੀ ਕੰਮ ਕਰਦੀ ਸੀ, ਜਿਸ ਦੇ ਪਤੀ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦੇਣ ਲਈ ਆਪਣੇ ਸਾਥੀਆਂ ਦੇ ਨਾਲ ਸਾਜ਼ਿਸ਼ ਘੜੀ ਗਈ ਤੇ ਬੱਚੇ ਨੂੰ ਕਿਡਨੈਪ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕੁੱਲ ਚਾਰ ਆਰੋਪੀਆਂ ਦੇ ਅ, ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਤੇ ਦੋ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਅਤੇ ਨਾਲ ਹੀ ਬਾਕੀ ਦੋਵਾਂ ਆਰੋਪੀਆਂ ਦੀ ਭਾਲ ਦੇ ਲਈ ਜਿਹੜਾ ਹੈ ਵੱਖੋ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਆਰੋਪੀਆਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਐਸਐਸਪੀ ਪਠਾਨਕੋਟ ਨੇ, ਆਓ ਸੁਣਦੇ ਹਾਂ।
ਸਾਜ਼ਿਸ਼ ਕਰਦਾ ਆ। ਇੰਨੀ ਸਾਜ਼ਿਸ਼ ਰਚ ਕੇ ਅਹ, ਇੰਨੀ ਸਨਸਨੀਖੇਜ਼ ਵਾਰਦਾਤ ਹੋਈ ਹੋਵੇਗਾ ਕਿਸੇ ਨੇ। ਦੇਖੋ, ਅ, ਅ, ਪਰਸੋਂ ਇੱਕ ਬੱਚਾ ਅ, ਜਿਹੜਾ ਹੈਗਾ ਆ ਭੰਡਾਰੀ ਫੈਮਿਲੀ ਦਾ, ਇੱਥੋਂ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ, ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵੱਲੋਂ ਔਰ ਤਕਰੀਬਨ ਅਸੀਂ ਸੱਤ ਘੰਟਿਆਂ ਦੀ ਮਿਹਨਤ ਤੋਂ ਬਾਅਦ ਅ, ਜਿਹੜਾ ਹੈਗਾ ਆ with the help of Himachal Police, ਮੈਂ ਕਹਾਂਗਾ ਉਹਨਾਂ ਦੀ ਸਾਨੂੰ ਕਾਫੀ ਮਦਦ ਰਹੀ ਆ। ਸਾਡੀਆਂ ਚੇਜ਼ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ, ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ। ਬੱਚੇ ਦੀ ਬਰਾਮਦਗੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ, ਪਰ ਹੁਣ ਜਿਹੜੀ ਸਫਲਤਾ ਹਾਸਲ ਹੋਈ ਆ ਉਹ ਇਹ ਆ ਕਿ ਜਿਹੜਾ ਜਿਸ ਬੱਚ- ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀਗੀ, ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ। ਉਹਦਾ ਨਾਂ ਅਵਤਾਰ ਸਿੰਘ ਆ। ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹਿ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ, ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ, ਇਹਨਾਂ ਦੇ ਰਿਸੈਪਸ਼ਨ ਦੇ ਉੱਤੇ, ਕਾਰੋਬਾਰ ਦਾ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਔਰ ਪਿਛਲੇ ਤਿੰਨ ਢਾਈ ਤਿੰਨ ਸਾਲ ਤੋਂ ਉੱਥੇ ਕੰਮ ਕਰ ਰਹੀ ਆ। ਭੰਡਾਰੀ ਫੈਮਿਲੀ ਦੇ ਮੁਤਾਬਕ ਇਹ ਲੜਕੀ ਅ, ਅ, ਕਾਫੀ ਮਿਹਨਤੀ ਤੇ ਇਮਾਨਦਾਰ, ਇਹਨਾਂ ਨੂੰ ਅ, ਅ, ਇਮਾਨਦਾਰੀ ਇਮਾਨਦਾਰੀ ਵਾਲੀ ਉਹਦੀ ਛਾਪ ਸੀ। ਉਸ ਤੋਂ ਬਾਅਦ ਜਨਵਰੀ 'ਚ ਉਹਦਾ ਵਿਆਹ ਹੋ ਜਾਂਦਾ। ਵਿਆਹ ਇੱਕ ਜੇਸੀਬੀ ਆਪਰੇਟਰ ਨਾਲ ਹੁੰਦਾ, ਜਿਹੜਾ ਕਿ ਉੱਥੇ ਜੇਸੀਬੀ ਮਸ਼ੀਨ ਚਲਾਉਂਦਾ, ਜਿਸ ਦਾ ਨਾਂ ਕਿ ਅਵਤਾਰ ਸਿੰਘ ਆ। ਅਵਤਾਰ ਸਿੰਘ ਹੀ ਇਸ ਅ, ਜਿਹੜੀ ਹੈਗੀ ਆ ਅ, ਆਪਣੇ ਅਗਵਾ ਕਰਨ ਦੀ ਵਾਰਦਾਤ ਆ, ਕਿਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ, ਉਹਦਾ ਮੁੱਖ ਦੋਸ਼ੀ ਆ। ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅ, ਅਮਿਤ ਰਾਣਾ ਤੇ ਰਿਸ਼ਭ ਨੂੰ ਅ, ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ। ਆਪ ਹੀ ਉਸ ਦੀ ਅ, ਰੈਕੀ ਕਰਵਾਈ। ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਿਹਾ, ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ। ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ, ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ ਸੱਤ ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ। ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਭੰਡਾਰੀ ਸਾਹਿਬ ਨੂੰ, ਉਹ ਕਦੀ ਲੱਖਾਂ 'ਚ ਹੁੰਦੀ ਹੈ ਤੇ ਕਦੀ ਹਜ਼ਾਰਾਂ ਰੁਪਇਆਂ 'ਚ ਹੁੰਦੀ ਹੈ। ਸੋ ਇਹਨੇ ਅੰਦਾਜ਼ਾ ਲਾ ਲਿਆ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਹੈ। ਔਰ ਉਸ ਤੋਂ ਬਾਅਦ ਜੇ ਕਿਉਂਕਿ ਲੈਣ ਜਾਂਦਾ ਸੀ, ਭੰਡਾਰੀ ਸਾਹਿਬ ਉੱਥੇ ਹੁੰਦੇ ਸੀ, ਭੰਡਾਰੀ ਸਾਹਿਬ ਨੂੰ, ਬਾਦਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ, ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸਟ ਨੇ ਉਹਨਾਂ ਦਾ ਹਸਬੈਂਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ। ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲੇ ਜਾਂਦਾ ਸੀ, ਉਹ ਵੀ ਉੱਥੇ ਖੇਡਦਾ ਖੂਡਦਾ ਰਹਿੰਦਾ ਸੀ। ਫਿਰ ਇਹਦੇ ਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨੈਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ। ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ, ਜਿਹੜਾ ਕਿ ਉਹ ਵੀ ਜੇਸੀਬੀ ਆਪਰੇਟਰ ਆ, ਹਿਮਾਚਲ ਦਾ ਰਹਿਣ ਦਾ, ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ। ਰਿਸ਼ਵ ਦਾ ਅੱਗਿਓਂ ਦੋਸਤ ਹੈਗਾ ਆ ਅਮਿਤ ਰਾਣਾ, ਜਿਹੜਾ ਕਿ ਡਿਸਮਿਸ ਕਾਂਸਟੇਬਲ ਆ ਬੀਐਸਐਫ ਚੋਂ। ਇਹਨਾਂ ਦੋਨਾਂ ਨੂੰ ਆਪਣੇ ਨਾਲ ਰਲਾਇਆ। ਆਪਣੇ ਨਾਲ ਰਲਾ ਕੇ ਇਹ ਉਹਨਾਂ ਨੂੰ ਪਹਿਲਾਂ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਰੈਕੀ ਕਰਵਾਉਂਦਾ ਰਿਹਾ। ਪਹਿਲਾਂ ਟੂ ਵੀਲਰਸ ਤੇ ਰੈਕੀ ਹੁੰਦੀ ਰਹੀ। ਫਿਰ ਅਮਿਤ ਰਾਣਾ ਨੇ ਵੀਹ ਅਗਸਤ ਦੇ ਨੇੜੇ ਤੇੜੇ ਜਿਹੜੀ ਹੈਗੀ Swift Dzire white white colour ਦੀ ਕਾਰ ਹੈ, ਇੱਕ ਐਪ ਦੇ ਰਾਹੀਂ ਸੈਲਫ ਡਰਿਵਨ ਜਿਹੜੀ ਹੈਗੀ ਆ, ਆਪ ਜਿਹੜੀ ਤੇ ਡਰਾਈਵਿੰਗ ਕਰ ਸਕਦਾ, ਉਹ ਚੰਡੀਗੜ੍ਹ ਤੋਂ ਉਹਨੇ ਹਾਇਰ ਕੀਤੀ ਸਪੈਸ਼ਲੀ ਫਾਰ this purpose. ਉਸ ਕਾਰ ਦੇ ਵਿੱਚ ਉਹਨੇ ਜਿਹੜੀ ਹੈਗੀ ਆ ਵੀਹ ਤਰੀਕ ਨੂੰ ਲੈ ਲੈਂਦਾ। ਉਸ ਤੋਂ ਬਾਅਦ ਫਿਰ ਕਾਰ ਰਾਹੀਂ ਰੈਕੀ ਹੁੰਦੀ, ਕਿਉਂਕਿ ਬੱਚੇ ਨੂੰ ਕਿਡਨੈਪ ਕਰਨਾ ਸੀਗਾ, ਟੂ ਵੀਲਰ ਤੇ ਔਖਾ ਸੀ, ਇਸ ਕਰਕੇ ਕਾਰ ਨੂੰ ਹਾਇਰ ਕੀਤਾ ਗਿਆ। ਕਾਰ ਦਾ ਨੰਬਰ ਪਲੇਟ ਚੇਂਜ ਕੀਤਾ ਗਿਆ। ਨੰਬਰ ਪਲੇਟ ਜਿਹੜਾ ਸੀਗਾ ਉਹ ਹੂਬਹੂ ਉਹ ਨੰਬਰ ਪਲੇਟ ਲਾਈ ਗਈ ਜਿਸ ਤਰ੍ਹਾਂ ਦੀ ਚੰਬੇ ਜ਼ਿਲ੍ਹੇ ਦੇ ਵਿੱਚ ਸੇਮ ਮਾਡਲ ਸੇਮ ਕਲਰ ਦੀ ਸਵਿਫਟ ਡਿਜ਼ਾਇਰ ਕਾਰ ਆ। ਸ਼ਾਇਦ ਉਹ ਇਹਨਾਂ ਨੇ ਕਿਤੇ ਵੇਖੀ ਹੋਏਗੀ ਜਾਂ ਇਹਨਾਂ ਨੂੰ ਕਿਤੇ ਨੈੱਟ ਦੇ ਉੱਤੇ ਉਹ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਹੈ। ਉਸ ਤਰ੍ਹਾਂ ਦੀ ਹੀ ਕਾਰ ਕ੍ਰੀਏਟ ਕੀਤੀ ਗਈ। ਕਾਰ ਕ੍ਰੀਏਟ ਕਰਕੇ ਇਹ ਛੱਬੀ ਸਤਾਈ ਤਰੀਕ ਦੇ ਨੇੜੇ ਤੇੜੇ ਇਹਨਾਂ ਦੀਆਂ ਰੈਕੀਜ਼ ਜ਼ਿਆਦਾ ਤੇਜ਼ ਹੋ ਗਈਆਂ। ਪਹਿਲਾਂ ਪਲਾਨ ਕਰਨ ਦੇ ਨਾਲ ਇਹ ਸਤਾਈ ਤਰੀਕ ਨੂੰ ਵੀ ਉਹਨੂੰ ਲੜਕੇ ਨੂੰ ਕਿਡਨੈਪ ਕਰਨ ਗਏ, ਸਤਾਈ ਅਠਾਈ ਨੂੰ ਵੀ ਕਿਡਨੈਪ ਕਰਨ ਗਏ ਆ, ਪਰ ਕਿਸੇ ਕਾਰਨਾਂ ਕਰਕੇ ਇਹਨਾਂ ਦੀ ਇਹਨਾਂ ਕਿਡਨੈਪ ਨਹੀਂ ਕਰ ਸਕੇ। ਇੱਕ ਦਿਨ ਤਾਂ ਬੱਚੇ ਨੂੰ ਸ਼ਾਇਦ ਛੁੱਟੀ ਹੋ ਗਈ ਸੀ ਉਹਦੇ ਪਿਤਾ ਦੇ ਦੱਸਣ ਦੇ ਮੁਤਾਬਕ, ਤੇ ਇੱਕ ਦਿਨ ਜਦੋਂ ਕਿਡਨੈਪ ਕਰਨ ਲੱਗੇ ਤੇ ਉਹਨਾਂ ਦੇ ਗੁਆਂਢੀ ਨੇ ਕਿਸੇ ਨੇ ਸ਼ਾਇਦ ਆਪਣਾ ਵਹੀਕਲ ਬਾਹਰ ਕੱਢ ਲਿਆ, ਉਹਨਾਂ ਦੇ ਘਰ ਦੇ ਹੋਰ ਮੈਂਬਰ ਆ ਗਏ, ਡਰ ਗਏ ਕਿ ਹਾਂ ਰੌਲਾ ਪੈ ਜਾਏਗਾ, ਅਸੀਂ ਕਿਤੇ ਉੱਥੇ ਜਾ ਕੇ ਗਲੀ ਦੇ ਵਿੱਚ ਸਟਰਕ ਨਾ ਹੋ ਜਾਈਏ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਤੀਹ ਤਰੀਕ ਨੂੰ ਤਾਂ ਇਹਨਾਂ ਨੇ ਅੰਜਾਮ ਦੇ ਦਿੱਤਾ ਵਾਰਦਾਤ ਨੂੰ। ਅੰਜਾਮ ਦੇਣ ਤੋਂ ਬਾਅਦ ਇਹ ਜਿਹੜੇ ਹੈਗੇ ਹਿਮਾਚਲ 'ਚ ਇਮੀਡੀਏਟਲੀ ਐਂਟਰ ਕਰਕੇ, ਕਿਉਂਕਿ ਪਠਾਨਕੋਟ ਆਸੇ-ਪਾਸੇ ਹਿਮਾਚਲ ਤੇ ਜੇ ਕੇ ਨਾਲ ਘਿਰਿਆ ਹੋਇਆ, ਤੋਂ ਪਠਾ ਪਠਾਨਕੋਟ ਤੋਂ ਹਿਮਾਚਲ ਨੂੰ ਐਂਟਰ ਕਰਨ ਲੱਗਿਆ ਹਾਰਡਲੀ ਤਿੰਨ ਤੋਂ ਚਾਰ ਮਿੰਟ ਲੱਗਦੇ ਆ। ਸੋ ਤੁਰੰਤ ਇਹ ਹਿਮਾਚਲ ਚਲੇ ਗਏ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਚੇਜ਼ ਟੀਮਾਂ ਸੀਗੀਆਂ, ਜਿੱਦਾਂ ਹੀ ਪਤਾ ਲੱਗਿਆ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਚੇਜ਼ ਟੀਮਾਂ ਵੀ ਮਗਰ ਜਿਹੜੀਆਂ ਹੋ ਗਈਆਂ। ਬਾਕੀ ਤਾਂ ਜਿਹੜੀ ਕਹਾਣੀ ਆ ਉਹ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਜਾ ਕੇ ਇਹਨੂੰ ਬੱਚੇ ਨੂੰ ਰਿਕਵਰ ਕਰ ਲਿਆ ਗਿਆ। ਹੁਣ ਮੁੱਕਦੀ ਗੱਲ ਇਹ ਆ ਕਿ ਇਹ ਇਹ ਜਿਹੜਾ ਵਿਅਕਤੀ ਆ, ਇਹ ਅਵਤਾਰ ਸਿੰਘ ਹੀ ਮੁੱਖ ਜਿਹੜਾ ਸਾਜ਼ਿਸ਼ ਦਾ ਘਾੜਾ ਆ। ਇਹਨੇ ਸਾਜ਼ਿਸ਼ ਕਰਕੇ ਬੱਚੇ ਦੀ ਕਿਡਨੈਪਿੰਗ ਕਰਾਈ। ਇਹ ਪੈਸੇ ਤੋਂ ਟੁੱਟਿਆ ਹੋਇਆ, ਰਿਸ਼ਭ ਵੀ ਪੈਸੇ ਤੋਂ ਟੁੱਟਿਆ ਹੋਇਆ, ਅੱਗੇ ਜਿਹੜਾ ਅਮਿਤ ਰਾਣਾ ਆ ਉਹ ਬੀਐਸਐਫ ਚੋਂ ਡਿਸਮਿਸ ਹੋ ਗਿਆ, ਸਾਰੇ ਪੈਸੇ ਤੋਂ ਟੁੱਟੇ ਹੋਏ ਆ। ਜਲਦੀ ਅਮੀਰ ਬਣਨ ਦੇ ਲਾਲਚ ਵਿੱਚ ਇਹਨਾਂ ਨੇ ਜਾ ਕੇ ਬੱਚੇ ਨੂੰ ਅਗਵਾ ਕੀਤਾ। ਅਗਵਾ ਕਰਨ ਦੇ ਬਾਅਦ ਇਹ ਸੀ ਮਕਸਦ ਕਿ ਬੱਚੇ ਨੂੰ ਅਸੀਂ ਪੈਸੇ ਲਵਾਂਗੇ ਕਿਸੇ ਜਗ੍ਹਾ ਤੇ ਹਿਮਾਚਲ ਦੇ ਵਿੱਚ ਬੁਲਾ ਕੇ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆ ਬੱਚੇ ਨੂੰ ਛੱਡਣਾ ਨਹੀਂ ਸੀ ਜਾਂ ਛੱਡਣਾ ਸੀ ਜਾਂ ਨਹੀਂ ਛੱਡਣਾ ਸੀ, ਇਹ ਦੇਖੋ ਮੌਕੇ ਤੇ ਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ। ਜੇ ਹਾਲਾਤ ਉਹਨਾਂ ਨੂੰ ਆਪਣੇ ਟਾਈਟ ਲੱਗਣ, ਹੋ ਸਕਦਾ ਕਿ ਬੱਚੇ ਦਾ ਨੁਕਸਾਨ ਕਰ ਦਿੰਦੇ, ਜੇ ਉਹਨਾਂ ਨੂੰ ਹਾਲਾਤ ਸੁਖਾਵੇਂ ਲੱਗਦੇ ਬੱਚੇ ਨੂੰ ਛੱਡ ਵੀ ਸਕਦੇ ਸੀ, ਪਰ ਬੱਚੇ ਦੀ ਜਾਨ ਨੂੰ ਬੇਹੱਦ ਖਤਰਾ ਸੀ ਇਸ ਗੱਲ ਦਾ। ਸੋ ਪ੍ਰਾਇਮਰਲੀ ਸਾਡੀ ਡਿਊਟੀ ਸੀ ਕਿ ਬੱਚੇ ਨੂੰ ਬਚਾਇਆ ਜਾਵੇ। ਸੋ ਉਹਦੇ ਵਿੱਚ ਮਤਲਬ ਸਾਡੀਆਂ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ, ਹਿਮਾਚਲ ਪੁਲਿਸ ਦਾ ਸਾਥ ਰਿਹਾ, ਹਿਮਾਚਲ ਦੇ ਲੋਕਾਂ ਦਾ ਸਾਥ ਰਿਹਾ, ਕਿਉਂਕਿ ਇੱਕ ਬੜਾ ਡਿਫੀਕਲਟ ਟੈਰਨ ਅੱਗੇ ਜਾ ਕੇ ਪਹਾੜੀ ਰਸਤਾ ਆ ਜਾਂਦਾ। ਪਹਾੜੀ ਰਸਤੇ 'ਚ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਲੋਕਲ ਏਰੀਏ ਦੇ ਵਿੱਚ ਸਰਚ ਕਰਨਾ ਸੰਭਵ ਨਹੀਂ ਆ। ਸੋ ਲੋਕਲ ਲੋਕਾਂ ਦੀ ਵੀ ਉੱਥੇ ਮਦਦ ਲਈ ਗਈ, ਜਿਹਨਾਂ ਨੇ ਪੁਲਿਸ ਦੀ ਬੜੀ ਵਧੀਆ ਤਰੀਕੇ ਨਾਲ ਮਦਦ ਕੀਤੀ, ਔਰ ਪਿੰਨ ਪੁਆਇੰਟ ਅਸੀਂ ਜਿਹੜੀ ਲੋਕੇਸ਼ਨ ਜਿਹੜੀ ਸੀਗੀ ਉਹ ਕਰਕੇ ਤੇ ਉਹਨੂੰ ਉੱਥੋਂ ਕਿਡਨੈਪਰ ਦੇ ਜਿਹੜੇ ਚੁੰਗਲ ਚੋਂ ਬਚਾ ਲਿਆ, ਕਿਉਂਕਿ ਰਾਤ ਦਾ ਅੰਧੇਰਾ ਸੀ, ਪਿੱਛੇ ਜੰਗਲ, ਇੱਕ ਪਾਸੇ ਦਰਿਆ ਵਗ ਰਿਹਾ, ਸੋ ਉੱਥੋਂ ਤੋਂ ਫਾਇਦਾ ਉਠਾ ਕੇ ਭੱਜ ਗਏ। ਪਰ ਪ੍ਰਮੁੱਖ ਸਾਜ਼ਿਸ਼ ਘਾੜਾ ਇੱਕ ਇਹਨਾਂ ਦਾ ਸਾਥੀ ਹੋਰ ਆ ਸ਼ਮਸ਼ੇਰ, ਜਿਹੜਾ ਜਿਹਨੇ ਲੌਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ, ਇਹਨਾਂ ਦਾ ਸਮਾਨ ਸਾਂਭਿਆ, ਪਲੱਸ ਇਹਨਾਂ ਨੂੰ ਹੋਰ ਇਮਦਾਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆ ਉਹ ਦਿੱਤੀਆਂ ਗਈਆਂ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਕੁੱਲ ਦੋ ਦੋਸ਼ੀ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ।
ਕਿਡਨੈਪਿੰਗ ਦੇ ਸਰ ਟੋਟਲ ਕਿੰਨੇ ਕਲਪਰੇਟਸ ਨੇ?
ਦੇਖੋ, ਹੁਣ ਤੱਕ ਚਾਰ ਆ ਰਹੇ ਆ, ਇਨਵੈਸਟੀਗੇਸ਼ਨ ਅੱਗੇ ਚੱਲੇਗੀ, ਹੋ ਸਕਦਾ ਕਿਸੇ ਦਾ ਹੋਰ ਦਾ ਵੀ ਲਿੰਕ ਨਿਕਲ ਆਵੇ ਨਾਲ, ਜ਼ਰੂਰੀ ਨਹੀਂ ਕਿ ਚਾਰ ਹੋਣ, ਹੋਰ ਦਾ ਵੀ ਲਿੰਕ ਨਿਕਲ ਆਵੇ। ਸੋ ਅਸੀਂ ਉਹਨਾਂ ਬਾਕੀਆਂ ਦੀ ਵੀ ਭਾਲ ਦੇ ਵਿੱਚ ਆ, ਤੁਰੰਤ ਅਸੀਂ ਕਾਰਵਾਈ ਕਰ ਰਹੇ ਹਾਂ ਜਿੱਦਾਂ ਜਿੱਦਾਂ ਦੀ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ, ਜਿੱਦਾਂ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਹੈਗੀਆਂ ਉਹ ਹਜੇ ਵੀ ਬਹੁਤ ਮੁਸਤੈਦੀ ਨਾਲ ਜਿਹੜੀਆਂ ਕੰਮ ਕਰ ਰਹੀਆਂ।
ਇਸ ਐਪੀਸੋਡ ਤੋਂ ਬਾਅਦ ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ?
ਦੇਖੋ, ਮੇਰਾ ਪੂਰੇ ਪਠਾਨਕੋਟ ਵਾਸੀਆਂ ਨੂੰ ਜਾਂ ਜਿਸ ਤਰ੍ਹਾਂ ਦਾ ਇਹ ਕਿਡਨੈਪਿੰਗ ਆ ਉਹ ਇਹ ਸਬਕ ਦਿੰਦੀ ਆ ਕਿ ਜਿਹੜੇ ਵੀ ਤੁਸੀਂ ਇੰਪਲਾਈਜ਼ ਪਹਿਲੀ ਗੱਲ ਆ ਆਪਣੇ ਕੋਲ ਰੱਖਦੇ ਆ, ਇੰਪਲਾਈਜ਼ ਦਾ ਪੂਰਾ ਤੁਹਾਡੇ ਕੋਲ ਪਾਰਟੀਕੂਲਰਸ ਹੋਣੇ ਚਾਹੀਦੇ ਆ। ਜੇ out of state the, out of district ਦਾ ਹੈਗਾ, ਉਹਦੇ ਤੁਹਾਡੇ ਕੋਲ ਆਧਾਰ ਕਾਰਡ, ਉਹਦੇ ਹੋਰ ਪਹਿਚਾਣ ਪੱਤਰ ਤੁਹਾਡੇ ਕੋਲ ਹੋਣੇ ਚਾਹੀਦੇ ਆ। ਹੋ ਸਕੇ ਅਸੀਂ ਕਦੀ ਮਨਾ ਨਹੀਂ ਕਰਦੇ, ਸਮਾਂ ਖੁਸ਼ੀ ਹੁੰਦੀ ਸਾਡੇ ਕੋਲ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਉਂਦਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਓ, ਕੋਈ ਅਪਰਾਧ ਤਾਂ ਨਹੀਂ ਕੀਤਾ। ਜੇ ਬਾਹਰਲੇ ਜ਼ਿਲ੍ਹੇ ਦਾ ਅਸੀਂ ਉੱਥੇ ਲਿਖ ਕੇ ਭੇਜ ਸਕਦੇ, ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਕਿ ਅਪਰਾਧੀ ਤਾਂ ਨਹੀਂ ਇਹ। ਦੂਸਰੀ ਜਿਹੜੀ ਗੱਲ ਆ ਕਿ ਬੱਚਿਆਂ ਦੇ ਮਾਮਲੇ ਵਿੱਚ ਸਕੂਲਾਂ ਨੂੰ ਵੀ ਸੰਵੇਦਨਸ਼ੀਲ ਹੋਣਾ ਪੈਣਾ, ਕਿਉਂਕਿ ਬੱਚਿਆਂ ਨੂੰ ਛ- ਛੱਡਣ ਤੇ ਲੈ- ਲੈ ਕੇ ਜਾਣ ਵਾਸਤੇ ਬੱਸਾਂ ਉਹਨਾਂ ਲਾਈਆਂ ਹੋਈਆਂ। ਬੱਸਾਂ ਦੇ ਕੰਡਕਟਰਸ, ਬੱਸਾਂ ਦੇ ਜਿਹੜੇ ਡਰਾਈਵਰਸ ਆ, ਉਸ ਗੱਲ ਦੀ ਸੰਵੇਦਨਾ ਨੂੰ ਸਮ- ਸਮਝਣ ਕਿ ਬੱਚੇ ਨੂੰ ਡ੍ਰੌਪ ਕਰਨ ਦੇ ਵਕਤ ਜਿਹੜਾ ਹੈਗਾ ਆ, ਉਹ ਇਸ ਗੱਲ ਨੂੰ ਯਕੀਨਨ ਬਣਾਉਣ ਕਿ ਜਦੋਂ ਤੱਕ ਪੇਰੈਂਟਸ ਦੇ ਹੱਥਾਂ ਦੇ ਵਿੱਚ ਬੱਚਾ ਨਹੀਂ ਚਲ ਜਾਂਦਾ, ਬੱਸ ਨੂੰ ਨਾ ਤੋਰਨ। ਔਰ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਬਹੁਤ ਸਾਰੇ ਬੱਚੇ ਕਾ- ਸਵਾਰ ਹੁੰਦੇ ਬੱਸਾਂ ਦੇ ਵਿੱਚ, ਹਰ ਪੁਆਇੰਟ ਦੇ ਉੱਤੇ ਜੇ ਪੰਜ ਦਸ ਮਿੰਟ ਲਾ ਦੇਣਗੇ ਤੇ ਸ਼ਾਇਦ ਦੂਜੇ ਬੱਚੇ ਡ- ਨੂੰ ਦੇਰੀ ਹੋ ਜਾਏਗੀ ਘਰ ਪਹੁੰਚਣ 'ਚ। ਤੇ ਪੇਰੈਂਟਸ ਆਪ ਲੈਣ ਜਾਣ ਜਿੱਥੇ ਬ- ਬੱਸ ਦਾ ਸਟਾਪ ਆ, ਯਕੀਨ ਬਣਾਉਣ ਕਿ ਬੱਚੇ ਨੂੰ ਅਸੀਂ ਲੈਣ ਜਾਣਾ ਔਰ ਬੱਚੇ ਨੂੰ ਲੈ ਕੇ ਸਲਾਮਤੀ ਨਾਲ ਘਰ ਆਉਣਾ। ਸੋ ਅਸੀਂ ਪੂਰੀ ਤਰ੍ਹਾਂ ਸਤਰਕ ਆ, ਸੁਰੱਖਿਆ ਲਈ ਵਚਨਬੱਧ ਆ, ਪਰ ਫਿਰ ਵੀ ਨਾਲ ਦੀ ਨਾਲ ਕਿਉਂਕਿ ਅਪਰਾਧ ਜਿਹੜਾ ਹੈਗਾ ਕਿਤੇ ਨਾ ਕਿਸੇ ਰੂਪ ਵਿੱਚ ਸਾਹਮਣੇ ਆਉਂਦਾ ਰਹਿੰਦਾ, ਸੋ ਪੇਰੈਂਟਸ ਨੂੰ ਸੰਵੇਦਨਸ਼ੀਲ ਹੋਣਾ ਪੈਣਾ ਇਸ ਮਾਮਲੇ ਦੇ ਵਿੱਚ।